ਲਓ ਜੀ, ਆਪਾਂ ਪਹੁੰਚ ਗਏ ਸੀ ਪਿੰਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud' ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਅੱਜ ਹੈਗੀ ਆ 10ਵੀਂ। ਸੋ ਆਪਾਂ ਪਹੁੰਚ ਗਏ ਸੀ ਪਿੰਡ, ਬਾਬਿਆਂ ਤੇ ਸ਼ਹੀਦਾਂ ਤੇ ਮੱਥਾ ਟੇਕਣ ਆਏ ਆ ਤੇ ਘਰ ਆਏ ਸੀਗੇ। ਅੱਛਾ, ਲਓ ਜੀ, ਲਓ ਜੀ, ਦੀਦੀ ਦੀ ਖੇਤੀ ਦੇਖੋ, ਟਮਾਟਰ ਲੱਗੇ ਆ। ਦੇਖੋ, ਇਹ ਕੀ ਨੇ? ਸੋਇਆਬੀਨ ਹੈ ਨਾ?
ਹਾਂ, ਚੌਲ।
ਚਲੋ, ਉਹੀ ਸੋਇਆਬੀਨ ਹੋ ਗਿਆ। ਆਹ ਕਾਹਦੀਆਂ ਬੇਲਾਂ ਨੇ? ਇਹ ਭਿੰਡੀਆਂ ਹੈ ਨਾ? ਆ ਲਓ ਜੀ ਮਿਰਚਾਂ, ਮਿਰਚਾਂ ਨੂੰ ਦੇਖੋ ਫੁੱਲ ਕਿੰਨਾ ਆਇਆ ਹੋਇਆ ਮਿਰਚਾਂ ਦੇ ਬੂਟਿਆਂ ਨੂੰ, ਹੈ ਨਾ?
ਤੇ ਇੱਧਰ ਕਿਆ ਕਹਿੰਦੇ ਹੋ?
ਹਾਂਜੀ ਹਾਂਜੀ।
ਚੱਲ ਚੱਲੀ ਬੀਬੀ ਨੂੰ ਮਿਲਣੀ, ਚਲੋ।
ਬੀਬੀ ਉੱਧਰ ਚਲੇ, ਬੀਬੀ ਉੱਧਰ ਹੈ।
ਹਾਂ, ਉੱਧਰ ਚੱਲ ਜੀ।
ਲਓ ਜੀ, ਵਧੀਆ ਹੋ ਗਈ ਖੇਤੀ ਤਾਂ ਭਾਈ ਬੀਬੀ ਤੇਰੀ ਬਹੁਤ ਸੋਹਣੀ ਹੈ।
ਉਧਰ ਤੋਰੀਆਂ ਦੀ ਬੇਲ
ਉਹ ਤੋਰੀਆਂ ਦੀ ਵੇਲ ਹੋ ਗਈ ਜੀ।
ਕੰਮ ਤੇ ਵੀ ਬੁਲਾਉਂ।
ਜਨਰੇਟਰ ਖੜਾ ਵਿਚਾਰਾ ਆਪਣਾ, ਹੈ ਨਾ? ਦੇਖ ਲਓ, ਅੱਗੇ ਇਹਨਾਂ ਦੀ ਕਿੰਨੀ ਪੁੱਛ ਹੁੰਦੀ ਸੀਗੀ ਹੈ ਜਿਉਂ ਇਹ।
ਹੁਣ ਵੀ ਆ ਕਈ ਵਾਰ ਹਨੇਰੀਆਂ ਆ ਕੇ ਲਾਈਟ ਨਹੀਂ ਆਉਂਦੀ, ਟੈਂਕੀ ਖਾਲੀ ਹੁੰਦੀ ਹੈ।
ਹਾਂ, ਜਿਵੇਂ ਤੇ ਮਤਲਬ ਜਦ ਦੇ ਇਨਵਰਟਰ ਆਏ ਨੇ, ਉਦੋਂ ਦੀ ਤਾਂ ਵਿਚਾਰਿਆਂ ਦੀ ਪੁੱਛ ਘਟ ਗਈ ਨਾ ਇਹਨਾਂ ਦੀ। ਨਹੀਂ ਜਨਰੇਟਰ ਇਹ ਹੁੰਦੇ ਸੀਗੇ, ਹੈ ਨਾ?
ਹੋਰ।
ਲਾਈਟ ਭੱਜ ਗਈ, ਦੱਬ ਦੋ ਜੀ ਜਨਰੇਟਰ। ਸਪੈਸ਼ਲ ਤਿਆਰ ਕਰਾਇਆ ਸੀ ਜੀ ਅਸੀਂ ਇਹ ਜਨਰੇਟਰ।
ਬਹੁਤ ਵਧੀਆ ਬੇਲਾਂ ਲਾ ਰਹੇ ਹੋ। ਹਾਂ, ਅੱਛਾ।
ਲਓ ਜੀ, ਅਸੀਂ ਸ਼ਹੀਦਾਂ ਦੇ ਮੱਥਾ ਟੇਕਣ ਆਏ ਸੀ। ਮੰਮਾ,
ਆਪਾਂ ਆ ਗਏ ਸੀ ਖੇਤ ਮੱਥਾ ਟੇਕਣ।
ਆਹ ਦੇਖੋ ਜੀ, ਅੰਬ ਲੱਗਿਆ ਹੋਇਆ ਜੀ ਖੇਤ, ਅੰਬੀਆਂ ਨਾਲ ਭਰਿਆ ਪਿਆ ਸਾਰਾ।
ਪਿੰਡ ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਸੀ ਜੀ ਰੋੜੇਵਾਲ ਸਾਹਿਬ। ਰੋੜੇਵਾਲ ਸਾਹਿਬ ਨੂੰ ਚੱਲੇ ਹਾਂ ਹੁਣ ਮੱਥਾ ਟੇਕਣ, ਕਿਉਂਕਿ ਬਾਬਾ ਪੂਰਨ ਦਾਸ ਜੀਆਂ ਦੀ ਬਰਸੀ ਹੈ। ਹੁਣ 3 ਦਿਨ ਸਮਾਗਮ ਚੱਲਣਾ ਇੱਥੇ। ਸੋ ਆਪਾਂ 10ਵੀਂ ਵੀ ਹੈ ਅੱਜ, ਮੱਥਾ ਟੇਕ ਜਾਂਗੇ ਆਪਾਂ ਹੁਣ ਸਵੇਰੇ ਸਵੇਰੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਲਓ ਜੀ, ਦੇਖੋ ਬਰਸੀ ਕਰਕੇ ਦੁਕਾਨਾਂ ਦੁਕੂਨਾਂ ਖੂਬ ਲੱਗੀਆਂ ਨੇ,
ਰੌਣਕਾਂ ਲੱਗੀਆਂ ਪਈਆਂ ਨੇ ਭਾਈ।
ਰੌਣਕਾਂ ਲੱਗੀਆਂ ਪਈਆਂ ਨੇ, ਛਬੀਲ।
ਪ੍ਰਾਚੀਨ ਡੇਰਾ, ਉਦਾਸੀਨ ਡੇਰਾ, ਗੁਫਾ ਸਰ ਸਾਹਿਬ, ਰੋੜਗੜ੍ਹ।
ਕੱਲ੍ਹ ਨੂੰ ਤਾਂ ਬਹੁਤ ਰਸ਼ ਹੋਊ।
ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਹੋਊਗਾ। ਦੁਨੀਆ ਬਹੁਤ ਦੂਰੋਂ ਆਉਂਦੀ ਹੈ ਨਾ ਸੰਗਤ। ਗੱਡੀ ਤਾਂ ਨਾ ਇੱਧਰ ਜਾਣ ਨਹੀਂ ਦੇਣੀ ਹੈ ਨਾ।
ਉੱਧਰ ਦੀ ਲੈ, ਉੱਧਰ ਦੀ ਲੈ।
ਹਾਂ, ਨਹਿਰ ਦੇ ਨਾਲ ਹੈ ਜੀ ਇਹ, ਭਾਖੜਾ ਨਹਿਰ ਦੇ ਡੇਰਾ ਬਣਾਇਆ ਬਾਬਾ ਜੀ ਨੇ, ਸਿੱਧ ਸਰ ਸੀ ਉਰੇ ਵਾਲੇ ਮਹਾਰਾਜ ਜੀਆਂ ਨੇ।
ਕਾਟੋ ਆ ਭਾਈ।
ਲਓ ਜੀ, ਆਪਾਂ ਪਹੁੰਚ ਗਏ।
ਲੈ ਤੁਸੀਂ ਉੱਤਰ ਜਾਓ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਬਹੁਤ ਵੱਡੇ ਭਾਗ ਨੇ ਜਿਨ੍ਹਾਂ ਨੂੰ ਇਸ ਪਵਿੱਤਰ ਸਥਾਨ ਦੇ ਉੱਤੇ, ਜੋ ਫਕੀਰਾਂ ਦਾ ਮਹਾਨ ਜਪ ਤਪ ਵਾਲਾ ਸਥਾਨ ਹੈ, ਭਾਗਾਂ ਵਾਲੇ ਆਪਣੀਆਂ ਹਾਜ਼ਰੀਆਂ ਲਗਾ ਰਹੇ ਨੇ,
ਕਿੰਨੀ ਕੁ ਬਣਾਉਣੇ ਆ?
ਕੀਰਤਨ ਕਥਾ ਕਰਨੀਆਂ ਔਰ ਭਾਗਾਂ ਵਾਲੀ ਸਰਵਣ ਕਰ ਰਹੇ ਨੇ।
ਬਹੁਤ ਦੇਰ ਬਾਅਦ ਆਏ ਆਪਾਂ ਤਾਂ।
ਔਰ ਸਾਡੇ
ਬਹੁਤ ਦੇਰ ਬਾਅਦ ਆਏ ਆਪਾਂ, ਸਹੀ ਗੱਲ ਹੈ।
ਅੱਜ
ਬਹੁਤ ਸਤਿਕਾਰਯੋਗ ਪੂਜਯ ਸ੍ਰੀ ਮਹੰਤ ਸੰਤ ਮਹਾਰਾਜ ਜੀ ਰੋੜਿਆਂ ਸਾਹਿਬ ਵਾਲੇ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਸਾਰਾ ਸਮਾਗਮ ਔਰ ਮਹਾਨ ਜਪ ਤਪ ਵਾਲੀਆਂ ਸੇਵਾਵਾਂ ਚੱਲ ਰਹੀਆਂ ਹਨ।
ਨੇ ਜਵਾਕ।
ਤੈ ਮੂੰਹ ਦਾ ਭੁੱਖ ਹੈ, ਮਨ ਚੜਿਆ ਖਸਮੀ ਅਵਤਾਰ। ਇਹ ਜੇ ਮਨ ਦੀ ਅਵਸਥਾ ਹੈ, ਉਸ ਦੇ ਨਾਲ ਨੀਂਦ ਆਉਂਦੀ ਹੈ ਤੇ ਨਾ ਹੀ ਭੁੱਖ ਲੱਗਦੀ ਹੈ। ਜਦੋਂ ਭੁੱਖ ਹੀ ਨਹੀਂ ਤਾਂ ਫਿਰ ਉਹ ਚੀਜ਼ ਨਹੀਂ ਆਉਂਦੀ। ਸਾਡੇ ਜਥੇਦਾਰ ਸਾਹਿਬਾਨ ਜਿਹੜੇ ਸੇਵਾਦਾਰ ਸੱਜਣ ਨੇ, ਉਹਨਾਂ ਦਾ ਐਡਾ ਇਹ ਤਪ ਹੋ ਰਿਹਾ, ਜਿਹਦੇ ਨਾਲ ਤਪ ਤਪ ਤੇ ਤਪ ਤੇਜ ਵਧੇ। ਜੋ ਮਸਤਕ ਦਾ ਭਾਗ ਹੈ ਉਹ ਤਪ ਨਾਲ ਹੀ ਹੈ। ਸੰਤ ਮਹਾਰਾਜ ਸਾਹਿਬ ਜੀ ਦਾ ਜੋ ਚਿਹਰਾ ਸੀ, ਮਸਤਕ ਸੀ, ਕਿਵੇਂ ਦੂਰੋਂ ਦੂਰ ਸੀ, ਕਿਵੇਂ ਚਮਕਦਾ ਸੀ ਮਸਤਕ ਸੰਤ ਮਹਾਰਾਜ ਜੀ ਦਾ ਚੌੜਾ ਸਾਹਿਬ ਵਾਲਿਆਂ ਦਾ। ਉਹ ਇਹੀ ਬਲ ਸ਼ਕਤੀ, ਉਹ ਤਪ ਹੀ। ਇਹ ਮਹਾਂਪੁਰਸ਼ ਫਿਰ ਅੱਗੇ ਵੀ ਮਿਹਨਤਾਂ ਕਰਵਾਉਂਦੇ ਨੇ। ਉਹ ਚਾਹੁੰਦੇ ਨੇ ਕਿ ਸਾਡੇ ਜਿਹੜੇ ਸਟੂਡੈਂਟ ਨੇ, ਸਾਡੇ ਵਿਦਿਆਰਥੀ, ਸਾਡੇ ਸੇਵਕ ਸ਼ਰਧਾਲੂ ਨੇ, ਸਾਨੂੰ ਕੋਈ ਇਸ਼ਾਰਾ ਕੀਤਾ ਜਾਂਦਾ ਹੈ। ਭਾਵ ਜੋ ਇੱਕ ਮਰਜ਼ਾਦਾ, ਇੱਕ ਜਿਵੇਂ ਗੁਰ ਪ੍ਰਣਾਲੀ ਹੁੰਦੀ ਹੈ, ਬੰਨਿਆ ਹੁੰਦਾ ਹੈ, ਜਿਵੇਂ ਇੱਕ ਖਾਲ ਬੰਨਿਆ ਹੁੰਦਾ ਹੈ, ਫਿਰ ਪਾਣੀ ਸਿਰੇ ਤੱਕ ਪਹੁੰਚਦਾ। ਕਿੰਨੇ ਪ੍ਰਕਾਰ ਦੇ ਤਪ ਨੇ, ਬਹੁਤ ਵਡਿਆਈ ਉਹਦੀ ਸਰੀਰ ਨੂੰ, ਮਨ ਨੂੰ ਦਿੱਤੀ ਜਾਂਦੀ ਹੈ। ਪਰ ਗੁਰੂ ਮਹਾਰਾਜ ਜੀ ਨੇ ਸਾਨੂੰ ਪ੍ਰਵਾਨ ਕੀਤਾ ਮਹਾਰਾਜ ਜੀ ਨੇ ਗੁਰੂ ਘਰ ਦੇ ਵਿੱਚ, ਕਿਉਂਕਿ ਤੁਸੀਂ ਸਾਥ ਸੇਵਾ ਕਰੋ, ਇਹੀ ਤਪਾਂ ਦਾ ਸ਼੍ਰੋਮਣੀ।
ਸਾਥੀ ਸੋ ਰੋਜ਼ ਉਹ ਸੱਜਣ ਲੱਗੇ ਨੇ, ਬਹੁਤ ਸਤਿਕਾਰਯੋਗ ਨੇ।
ਡੰਡਉਤ ਬੰਦਨ ਤੁਲਾ ਸਰਬ ਕਲਾ ਸਮਰੱਥ। ਡੋਲਨ ਤੇ ਆਖੋ ਪ੍ਰਭੂ ਸੱਚ। ਚੱਕਰ ਚਿਹਨ ਅਰ ਪਰਮ ਜਾਤ ਹਰ ਪਦ ਮਹਿ ਰੂਪ ਰੰਗ ਅਨੇਕ ਭੇਖ ਕੋ ਕਹਿ ਨ ਸਭ ਸਕੀਨੇ। ਅਚਲ ਕਰਮ ਬਹੁ ਪ੍ਰਕਾਸ਼ ਅਮਿਤ ਓਜ ਕਹੀਜੈ। ਕੋਟ ਇੰਦਰ ਇੰਦਰਾਨ ਸਾਹੁ ਸਾਹ ਗਿਣਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਨਨ ਤ੍ਰਿਣ ਕਹਿਤ। ਤੁਆ ਆਈ ਹਮ ਨ ਸਕਤ ਕਰ ਸਿਫਤ ਤੁਮਾਰੀ।
ਇਹ ਦੇਖੋ ਜੀ, ਜਿਹੜੀ ਇਹ ਗੱਡੀ ਹੈ ਬਾਬਾ ਪੂਰਨ ਦਾਸ ਮਹਾਰਾਜ ਜੀਆਂ ਦੀ, ਉਸ ਟਾਈਮ ਦੀ ਖੜੀ ਹੈ। ਠੀਕ ਹੈ ਜੀ। ਜਿਹੜੀ ਇਹ ਵਾਲੀ ਗੱਡੀ ਹੈ, ਇਹ ਸਿਉੜੇ ਵਾਲੇ ਮਹਾਰਾਜ ਜੀਆਂ ਦੀ, ਬਾਬਾ ਬਲਵੰਤ ਸਿੰਘ ਜੀ ਦੀ।
ਆਪ ਕਿਹੋ ਤੂੰ ਕਥਾ ਸੁਨਾਈ। ਜਿਸ।
ਲਓ ਜੀ, ਸਵੇਰੇ ਸਵੇਰੇ ਮੱਥੇ ਆਪਾਂ ਸਾਰੇ ਕਿਤੇ ਟੇਕ ਆਏ ਤੇ ਆ ਕੇ ਹੁਣ ਮੈਂ ਲੱਗੀ ਸੀ ਨਾਸ਼ਤਾ ਬਣਾਉਣ। ਖਰੋੜ ਸਾਹਿਬ ਚਲੇ ਗਏ, ਉਹਨਾਂ ਨੂੰ ਕਾਹਲੀ ਸੀ। ਤੇ ਬੇਟੀ ਕਹਿੰਦੀ ਮੈਂ ਰੋਟੀ ਨਹੀਂ ਖਾਣੀ, ਉਹਨੂੰ ਇਡਲੀ ਬਣਾ ਕੇ ਦੇਣ ਲੱਗੀ ਹਾਂ ਜੀ। ਬੈਟਰ ਆਪਾਂ ਤਿਆਰ ਕਰ ਲਿਆ, ਠੀਕ ਹੈ। ਹੁਣ ਇਹਨੂੰ ਇੱਥੇ ਇਡਲੀ ਮੇਕਰ 'ਚ ਪਾ ਕੇ ਓਵਨ 'ਚ ਰੱਖਦਾ।
ਥਿੱਕ ਨਹੀਂ ਬਣ ਗਿਆ ਥੋੜਾ ਅੱਜ?
ਥੋੜਾ ਥਿੱਕ ਬਣ ਗਿਆ ਹਨਾ, ਚਲੋ ਕੋਈ ਨਹੀਂ।
ਹੂੰ।
ਤੇ ਮੈਂ ਤਾਂ ਆਪਣੇ ਫੁਲਕੇ ਹੀ ਬਣਾਏ ਨੇ ਜੀ। ਆਪਾਂ ਤਾਂ ਅੱਜ ਦੇਸੀ ਕੰਮ ਕਰਿਆ, ਫੁਲਕੇ ਬਣਾ ਕੇ ਨਮਕ ਮਿਰਚ ਲਗਾਇਆ ਉਹਨਾਂ ਨੂੰ, ਦਹੀਂ ਦੇ ਨਾਲ ਛਕਾਂਗੇ। ਠੀਕ ਹੈ ਜੀ। ਪਹਿਲਾਂ ਛੋਟੀ ਬੇਟੀ ਨੂੰ ਉਹਦੇ ਟਿਫਨ 'ਚ ਪਾਈ ਆਲੂ ਵਾਲੀ ਪਰੌਂਠੀ।
ਮੇਰੇ ਲਈ ਵੀ ਆਲੂ ਵਾਲੀ ਪਰੌਂਠੀ ਬਣਾ ਲੈਣੀ ਸੀ ਦੱਸ।
ਆਲੂ ਵਾਲੀ ਪਰੌਂਠੀ ਫਿਰ ਉਦੋਂ ਮੈਂ ਦੋ ਆਲੂ ਉਹ ਕਰੇ ਸੀਗੇ ਓਵਨ 'ਚ ਬੋਇਲ ਕੀਤੇ ਸੀਗੇ।
ਅੱਛਾ, ਓਵਨ 'ਚ ਕੀਤੇ ਸੀ।
ਤਾਂ ਲਓ ਜੀ, ਨਾਸ਼ਤੇ 'ਚ ਅੱਜ ਤਿੰਨ ਆਈਟਮਾਂ ਬਣ ਗਈਆਂ।
ਇਹ ਮੈਨੂੰ ਲੱਗਦਾ ਉਹ ਹੋ ਗਿਆ, ਇਕੱਠਾ ਜਿਹਾ ਹੋ ਗਿਆ ਆਟਾ ਹਨਾ।
ਨਹੀਂ, ਉਹ ਜ਼ਿਆਦਾ ਉਹ ਹੋ ਗਿਆ, ਥਿੱਕ ਹੋ ਗਿਆ, ਤਾਂ ਕਰਕੇ ਉਹ ਹਾਂ, ਮੈਂ ਦਹੀਂ ਹੀ ਪਾਇਆ ਨਾ ਜ਼ਿਆਦਾ।
ਪਾਣੀ ਘੱਟ ਪਾਇਆ।
ਲਓ ਜੀ, ਹੁਣ ਇਹਨੂੰ ਰੱਖ ਦਾਂਗੇ ਇਡਲੀ ਮੇਕਰ 'ਚ, ਇਹਦੇ 'ਚ
ਮਾਈਕ੍ਰੋਵੇਵ 'ਚ।
ਮਾਈਕਰੋ 'ਚ।
ਠੀਕ ਹੈ ਜੀ, ਚਾਰ ਬਹੁਤ ਕਿ ਹੋਰ ਬਣਾਉਣੀਆਂ ਨੇ?
ਬਣਾ ਦੋ, ਬਹੁਤ ਨੇ ਪਰ।
ਠੀਕ ਹੈ, ਆ ਫਿਰ ਦੁਪਹਿਰੇ ਉਹ ਆਊਗੀ, ਨਾਲੇ ਉਹਨੂੰ ਬਣਾ ਦੂੰਗੀ। ਥੋੜ੍ਹਾ ਜਿਹਾ ਇਹਨੂੰ ਹੋਰ ਪਤਲਾ ਕਰ ਲਾਂਗੇ, ਹੈ ਨਾ?
ਹੂੰ।
ਢੱਕ ਕੇ ਰੱਖ ਦੂੰਗਾ ਫਰਿੱਜ 'ਚ।
ਉਹ ਬੜੀਆਂ ਵੀ ਬਣਨਗੀਆਂ। ਜਿਹੜੀਆਂ ਤੁਸੀਂ ਆ ਬਣਾਈਆਂ ਨੇ ਹੁਣ ਮੇਰੇ ਲਈ।
ਹਾਂ, ਉਹਨਾਂ ਨੇ ਫੁੱਲ ਜਾਣਾ।
ਫੁੱਲ ਜਾਣਾ।
ਲਓ ਜੀ, ਬਣੇ ਰਹੋ ਵੀਡੀਓ 'ਚ, ਅੱਗੇ ਦਾ ਸ਼ਡਿਊਲ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਠੀਕ ਹੈ ਜੀ, ਹੁਣ ਨਾਸ਼ਤਾ ਕਰ ਲਈਏ।
ਜੀ ਇਡਲੀ ਹੋ ਗਈ ਰੈਡੀ, ਜਿਹਨੇ ਖਾਣੀ ਆ ਉਹ ਆ ਜਾਓ।
ਲਓ ਜੀ, ਸਬਜ਼ੀ ਨੂੰ ਤੜਕਾ ਆਪਾਂ ਨੇ ਲਾਤਾ। ਦੇਖੋ, ਸਬਜ਼ੀ ਮੈਂ ਬਣਾਈ ਆਲੂ ਪਕੌੜੇ, ਆਟਾ ਗੁੰਨ ਕੇ ਰੱਖ ਲਿਆ। ਠੀਕ ਹੈ ਜੀ, ਬਸ ਬੇਟੀ ਵੀ ਹੁਣ ਸਕੂਲੋਂ ਆਉਣ ਵਾਲੀ ਆ, ਖਰੋੜ ਸਾਹਿਬ ਵੀ ਆਉਣ ਵਾਲੇ ਨੇ, ਫੁਲਕਾ ਬਣਾਉਣੀ ਆ। ਅੱਜ ਉਹਦੀ ਵੈਨ ਲੇਟ ਹੈ, ਪੀਹੂ ਦੀ ਪੇਪਰ ਸੀ ਅੱਜ ਉਹਦਾ ਫਸਟ, ਤੇ ਪੇਪਰ ਸੀਗਾ ਅੱਜ ਉਹਦਾ ਫਸਟ। ਸਵੇਰੇ ਤਾਂ ਬੜੀ ਟੈਨਸ਼ਨ ਜਿਹੀ 'ਚ ਸੀਗੀ, ਪੇਪਰ ਵੀ IT ਦਾ ਸੀਗਾ। ਠੀਕ ਹੈ ਜੀ, ਲਓ ਜੀ, ਆ ਗਈ ਉਹਦੀ ਵੈਨ ਵੀ। ਥੱਕੀ ਹਾਰੀ ਇਸ ਟਾਈਮ ਗਰਮੀ 'ਚ ਬੱਚੇ ਆਉਂਦੇ ਨੇ, ਇੱਕ ਵੈਨ ਵਾਲੇ ਇੰਨਾ ਟਾਈਮ ਲਾ ਦਿੰਦੇ ਨੇ, ਇੱਕ ਘੰਟਾ ਲਾਤਾ ਪੂਰਾ, ਅੱਜ ਤਾਂ ਜ਼ਿਆਦਾ ਹੀ ਲੇਟ ਕਰਤਾ ਕੁਛ। ਠੀਕ ਹੈ ਜੀ, ਇਸ ਦੇ ਨਾਲ ਹੀ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।